ਇੱਥੇ ਜੋ ਬੜਬੜ ਕਰਨ ਡਈ ਆ ਤੇ ਉਦਾਂ ਗੱਲ ਕਰ ਲਾਂ ਜਿਹੜੀ ਕਰਨੀ।
ਮੈਂ ਤਾਂ ਤੁਹਾਨੂੰ ਕੁਝ ਕਿਹਾ ਹੀ ਨਹੀਂ ਆ, ਕੀ ਹੋ ਗਿਆ ਵਾ?
ਸਭ ਕੁਝ ਸੁਣ ਲਿਆ ਵਾ ਮੈਂ ਜੋ ਤੂੰ ਕਹਿਣ ਡਈ ਆ। ਤੂੰ ਕਹਿੰਦੀ ਸਿਰ ਨਾ ਅਡਾਓ, ਸਿਰ ਅਡਾਏ ਦਾ ਤੇ ਤੈਨੂੰ ਹੁਣ ਪਤਾ ਲੱਗਣਾ ਵਾ ਜਦੋਂ ਮੈਂ ਹੁਣ ਹਿੱਸਾ ਲੈ ਕੇ ਗਈ ਤੇ ਨਾਲੇ ਮੰਮੀ ਨੂੰ ਵੀ ਉਧਰ ਛੱਡ ਕੇ ਗਈ।
ਹਿੱਸੇ ਲੈਣੇ ਨਾ ਇੰਨੇ ਸੌਖੇ ਨਹੀਂ ਆ ਜਿੱਦਾਂ ਤੁਸੀਂ ਡਏ ਆ ਕਹਿਣ। ਤੁਹਾਡੇ ਇਰਾਦੇ ਆ ਵੀ ਹੁਣ ਅਸੀਂ ਉਧਰ ਚਲ ਗਈਆਂ ਵਾਂ ਤੇ ਸਾਰਾ ਕੁਝ ਇੱਥੋਂ ਲੈ ਜਾਈਏ। ਇਹ ਕੰਮ ਨਾ ਮੈਂ ਹੋਣ ਦਿੱਤਾ।
ਤੇ ਤੁਸੀਂ ਏਦਾਂ ਕਰੋ ਵੀ ਜਿਹੜਾ ਹਿੱਸਾ ਵਾ ਨਾ ਮੇਰਾ ਤੇ ਮੇਰੇ ਨਾਂ ਲਾਓ, ਮੈਂ ਚਾਹੇ ਉਧਰ ਦੇ ਕੇ ਜਾਵਾਂ ਚਾਹੇ ਮੈਂ ਲੈ ਜਾਂ, ਫੇਰ ਇਹਨੂੰ ਪਤਾ ਲੱਗਣਾ, ਇਦਾਂ ਨਹੀਂ ਪਤਾ ਲੱਗਣਾ ਹੈਗਾ।
ਕੋਈ ਗੱਲ ਨਹੀਂ, ਏਦਾਂ ਹੀ ਕਰਨਾ ਵਾ ਹੁਣ। ਇਹਨੂੰ ਵੀ ਪਤਾ ਲੱਗੂ।
ਦਲਜੀਤ ਅੱਗੇ ਵੀ ਘਰ ਵਿੱਚ ਗੱਲਾਂ ਹੁੰਦੀਆਂ ਸੀ, ਲੜ ਪੈਂਦੀ ਸੀ ਮੇਰੇ ਨਾਲ, ਤੇ ਚਲੋ ਕੋਈ ਗੱਲ ਹੀ ਨਹੀਂ, ਚਲੋ ਜਿੱਥੇ ਦੋ ਭਾਂਡੇ ਖੜਕਦੇ ਰਹਿੰਦੇ ਆ, ਤੇ ਪਰ ਇਹੋ ਜਿਹਾ ਕੰਮ ਨਹੀਂ ਕਿਤੇ ਕੀਤਾ ਜਿਹੜਾ ਹੁਣ ਕਰਨ ਡਈ ਆ। ਮੁੰਡਾ ਘਰ ਨੀ ਗਾ, ਇਹਦੀਆਂ ਵਾਗਾਂ ਖੁੱਲੀਆਂ ਹੋਈਆਂ ਰਹਿੰਦੀਆਂ ਵਾ।
ਜਿਹੜੀ ਗੱਲ ਮੈਂ ਤੁਹਾਨੂੰ ਦੱਸਾਂ ਨਾ, ਤੁਸੀਂ ਹੈਰਾਨ ਰਹਿ ਜਾਣਾ ਸੁਣ ਕੇ। ਭਾਜੀ ਦਾ ਵੀ ਫੋਨ ਆਇਆ ਸੀ, ਉੱਥੇ ਗੱਲਬਾਤ ਹੋਈ ਸਾਰੀ। ਉਹ ਕਹਿੰਦੇ ਆ ਅਸੀਂ ਤਲਾਕ ਲੈਣਾ ਵਾ।
ਸੰਦੀਪ, ਤਲਾਕ? ਇਹ ਤੂੰ ਕੀ ਕਹਿਣ ਡਈ ਆ? ਤੂੰ ਕਹਿ ਹਾਂ ਵੀ ਇਹ ਝੂਠ ਵਾ, ਝੂਠ ਬੋਲਣ ਡਏ ਅਸੀਂ। ਮੈਂ ਬਹੂ ਇਹ ਕੰਮ ਨਹੀਂ ਕਰ ਸਕਦੀ, ਮੈਂ ਆਪਣੇ ਮੁੰਡੇ ਤੋਂ ਬਗੈਰ ਨਹੀਂ ਰਹਿ ਸਕਦੀ, ਭਾਵੇਂ ਜੋ ਮਰਜ਼ੀ ਹੋ ਜੇ।